ਨਾਮ ਹੈ ਜੀ, ਕਿੱਥੋਂ ਆਏ ਹੋ?
ਸਰ, ਮੇਰਾ ਨਾਮ ਰਮਨ ਹੈ, ਲੋਕਲ ਤੋਂ ਹੀ ਰਹਿਣ ਵਾਲੀ ਹੈਗੀ ਮੈਂ।
ਇਹ ਅੱਜ ਮੇਲਾ ਘੁੰਮਣ ਆਏ ਸੀਗੇ ਜੀ, ਕਿਸ ਤਰ੍ਹਾਂ ਲੱਗਿਆ ਜੀ?
ਹਾਂਜੀ। ਹਾਂਜੀ। ਬਹੁਤ ਵਧੀਆ ਲੱਗਿਆ ਸਰ, ਬਹੁਤ ਜ਼ਿਆਦਾ ਵਧੀਆ। ਐਕਚੁਅਲੀ ਮੇਰੀ ਭਤੀਜੀ ਵੀ ਨਾਲ ਆਈ ਹੈਗੀ ਹੈ, ਮੈਨੂੰ ਕਾਫੀ ਟਾਈਮ ਤੋਂ ਕਹਿ ਰਹੀ ਸੀ ਕਿ ਬੂਆ ਜੀ, ਮੈਨੂੰ ਲੈ ਕੇ ਚੱਲੋ, ਹੈਨਾ। ਸੋ ਮੈਨੂੰ ਬਹੁਤ ਹੀ ਵਧੀਆ ਲੱਗਿਆ ਹੈਗਾ ਮੇਲਾ।
ਫਿਰ ਕੀ ਕੁਝ ਦੇਖਿਆ ਜੀ?
ਸਾਰਾ ਕੁਝ ਹੀ ਦੇਖ ਲਿਆ ਸਰ।
ਮੇਲੇ 'ਚ ਜ਼ਿਆਦਾਤਰ ਔਰਤਾਂ ਹੀ ਖਰੀਦਦਾਰੀ ਕਰਦੇ ਨੇ, ਖਰੀਦਦਾਰੀ?
ਹਾਂਜੀ ਹਾਂਜੀ, ਖਰੀਦਦਾਰੀ ਵੀ ਕੀਤੀ ਹੈਗੀ, ਕਾਫੀ ਕੀਤੀ ਹੈਗੀ ਆ।
ਲੱਗਦਾ ਜਿਵੇਂ ਲੇਡੀਜ਼ ਜ਼ਿਆਦਾਤਰ ਘਰਾਂ 'ਚ ਬੈਠੀਆਂ ਰਹਿੰਦੀਆਂ ਸੰਡੇ ਵਗੈਰਾ ਨੂੰ ਉਹਨਾਂ ਨੂੰ
ਹਾਂਜੀ ਹਾਂਜੀ, ਸੰਡੇ ਨੂੰ ਲੇਡੀਜ਼ ਕੋਲ ਟਾਈਮ ਹੁੰਦਾ, ਜਿੱਦਾਂ ਵਰਕਿੰਗ ਵਾਲਿਆਂ ਨੂੰ ਸੰਡੇ ਨੂੰ ਮਿਲਦਾ ਹੈਗਾ ਟਾਈਮ। ਹਾਂਜੀ।
ਇੱਕ ਵੈਸੇ ਵੀ ਸਟ੍ਰੈਸ ਬੜੀ ਰਹਿੰਦੀ ਹੈ ਹਰ ਮੇਲਿਆਂ 'ਚ ਆ ਕੇ ਕੁਛ ਨਾ ਕੁਛ ਦੂਰ ਹੋ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਰ। ਹਾਂਜੀ, ਮੇਲੇ 'ਚ ਆ ਕੇ ਸਟ੍ਰੈਸ ਦੂਰ ਹੋ ਜਾਂਦਾ, ਥਕਾਵਟ ਹੁੰਦੀ ਹੈ ਜਿਹੜੀ, ਉਹ ਵੀ ਦੂਰ ਹੋ ਜਾਂਦੀ ਹੈਗੀ।
ਦਵਾਈਆਂ ਤੋਂ ਵੀ ਛੁਟਕਾਰਾ ਮਿਲ ਜਾਂਦਾ ਹੈ।
ਬਿਲਕੁਲ ਸਰ, ਬਿਲਕੁਲ।
ਜੇ ਦੇਖਣਗੇ ਤਾਂ ਜ਼ਿਆਦਾਤਰ ਜਿਹੜੀਆਂ ਦੁਕਾਨਾਂ ਹੈ, ਉਹ ਲੇਡੀਜ਼।
ਹਾਂਜੀ ਹਾਂਜੀ, ਲੇਡੀਜ਼ ਦੇਖੋ ਸਾਰੇ ਕਿਤੇ ਲੇਡੀਜ਼ ਆਪਣੇ ਵਧੀਆ ਸ਼ਾਪਿੰਗ ਵਗੈਰਾ ਕਰ ਰਹੇ ਹੈਗੇ, ਇੰਜੋਏ ਕਰ ਰਹੇ ਆ, ਬੱਚੇ ਵੀ ਇੰਜੋਏ ਕਰ ਰਹੇ ਆ ਔਰ ਗੁੜੀਆ ਵੀ ਇੰਜੋਏ ਕਰਕੇ। ਦੱਸੋਗੇ ਬੇਟੇ ਕੁਝ ਅੰਕਲ ਨੂੰ ਆਪਣੇ ਬਾਰੇ?
ਬੋਲ ਬੋਲੋ ਕੀ ਹੈ, ਕੀ- ਕੀ ਨਾਮ ਹੈ ਤੁਹਾਡੇ?
ਬੋਲੋ।
ਮਨ ਮਾਹੀ।
ਅੱਜ ਕਿੱਥੇ ਆਏ ਸੀ?
ਮੇਲੇ।
ਕੀ ਕੁਝ ਦੇਖਿਆ ਫਿਰ?
ਬਹੁਤ ਸਾਰਾ ਕੁਝ।
ਝੂਲੇ ਲੈਤੇ ਬੇਟਾ?
ਹਾਂ।
ਕਿਹਦੇ ਨਾਲ ਆਏ ਸੀ?
ਬੁਆ ਨਾਲ।
ਭੂਆ ਨਾਲ।
ਸਮਾਨ ਦਵਾਇਆ ਫਿਰ ਭੂਆ ਨੇ?
ਹਾਂ।
ਫਿਰ ਮੇਲੇ ਦਾ ਖਾਣ ਪੀਣ ਦਾ ਸਮਾਨ ਹੁੰਦਾ, ਖਾਧਾ ਪੀਤਾ ਵੀ?
क्या क्या खाया फिर?